ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੀ ਜੋਬ ਦੇ ਹਰੇਕ ਅਪਡੇਟ ਤੁਹਾਡੇ ਵਾਸਤੇ ਲੈ ਕੇ ਜੀ ਹਾਜ਼ਰ ਹੁੰਦੇ ਆ। ਠੀਕ ਹੈ, ਇਸੇ ਤਰ੍ਹਾਂ ਅੱਜ ਇੱਕ ਹੋਰ ਜੋਬ ਦਾ ਅਪਡੇਟ ਲੈ ਕੇ ਹਾਜ਼ਰ ਹਾਂ। ਕਾਹਦਾ ਅਪਡੇਟ ਹੈ ਜੀ? ਪੰਜਾਬ ਆਮ ਆਦਮੀ ਕਲੀਨਿਕ ਭਰਤੀ 2025, ਪੰਜਾਬ ਵਿੱਚ ਨਵੀਂ ਭਰਤੀ, ਸਿੱਧਾ ਇੰਟਰਵਿਊ ਹੈ। ਹੁਣੇ ਨੋਟੀਫਿਕੇਸ਼ਨ ਜਾਰੀ ਹੈ। ਉਮਰ ਹੱਦ, ਯੋਗਤਾ, ਅਪਲਾਈ ਕਰਨ ਦਾ ਤਰੀਕਾ, ਤਨਖਾਹ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਤੋਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਇਸ ਪੰਜਾਬ ਵਿੱਚ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਨੂੰ ਕਰ ਲਓ, ਬੈਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਜਦੋਂ ਵੀ ਕੋਈ ਨੋਟੀਫਿਕੇਸ਼ਨ ਆਵੇ ਤੁਹਾਡੇ ਤੱਕ ਪਹੁੰਚਦਾ ਰਹੇ। ਲੈ ਕੇ ਚੱਲਦੇ ਨੋਟੀਫਿਕੇਸ਼ਨ ਤੇ। ਠੀਕ ਹੈ, ਆ ਗਿਆ ਨਾ ਨੋਟੀਫਿਕੇਸ਼ਨ। ਵੇਟ। ਪੰਜਾਬ ਸਰਕਾਰ, ਸਿਹਤ ਅਤੇ ਪਰਿਵਾਰ ਭਲਾਈ ਵਿਭਾਗ, ਠੀਕ ਹੈ, ਇੰਟਰਨੈਟ ਨੋਟਿਸ ਹੈ ਇਹ। ਇਹਨਾਂ ਵੱਲੋਂ ਜ਼ਿਲ੍ਹਾ ਮਲੇਰਕੋਟਲਾ 'ਚ ਆਮ ਆਦਮੀ ਕਲੀਨਿਕ ਮੈਡੀਕਲ ਅਫਸਰ ਦੀਆਂ ਪੋਸਟਾਂ ਨੇ। ਕਾਹਦੀਆਂ ਪੋਸਟਾਂ ਨੇ ਜੀ? ਮੈਡੀਕਲ ਅਫਸਰ ਦੀਆਂ ਪੋਸਟਾਂ ਨੇ। ਜਿਹੜਾ ਇੱਥੇ ਇੰਟਰਵਿਊ ਦੇਣਾ ਚਾਹੁੰਦੇ ਨੇ, ਇੰਟਰਵਿਊ ਦਾ ਤਰੀਕ ਹੈਗੀ ਹੈ 10/11/2025। ਠੀਕ ਹੈ ਜੀ। ਪੋਸਟ ਨਾਮ, ਫੀਸ, ਤਨਖਾਹ ਸਾਰਾ ਦੱਸਿਆ ਜਾਂਦਾ ਤੁਹਾਨੂੰ। ਠੀਕ ਹੈ, ਵਾਕ ਇਨ ਇੰਟਰਵਿਊ ਹੈ। ਪੋਸਟ ਦਾ ਨਾਮ ਕੀ? ਮੈਡੀਕਲ ਅਫਸਰ ਹੈ ਜੀ, MBBS। Salary ਜਿਹੜੀ 50 ਰੁਪਏ ਪੇਸ਼ੈਂਟ ਦਿੱਤੀ ਜਾਊਗੀ ਤੇ 50 ਪੇਸ਼ੈਂਟ ਉਹਨਾਂ ਨੂੰ ਕੰਪਲਸਰੀ ਦਿੱਤੇ ਜਾਣਗੇ। ਠੀਕ ਹੈ ਜੀ। ਤੇ ਇੰਟਰਵਿਊ ਦਾ ਤਰੀਕ ਹੈਗੀ 10/11/2025, 10 AM, civil surgeon Malerkotla. ਠੀਕ ਹੈ ਜੀ। ਜੇ ਕਿਸੇ ਨੇ ਕੁਝ ਪੁੱਛਣਾ ਕਰਨਾ ਹੋਵੇ ਕਿ ਕਿਵੇਂ, ਕੀ ਕੁਆਲੀਫਿਕੇਸ਼ਨ ਹੈ, ਕੀ ਸਿਸਟਮ ਹੈ, ਤੁਸੀਂ ਇਹਨਾਂ ਦੇ ਪਤੇ 'ਤੇ ਜਾ ਕੇ, ਸਿਵਲ ਸਰਜਨ ਮਲੇਰਕੋਟਲੇ ਜਾ ਕੇ ਛੁੱਟੀ ਤੋਂ ਬਗੈਰ ਵਾਲੇ ਦਿਨ ਕਿਸੇ ਦਿਨ ਵੀ ਜਾ ਕੇ ਇਹਨੂੰ ਕਦੇ ਕੁਝ ਵੀ ਪੁੱਛ ਕਰ ਸਕਦੇ ਹੋ। ਨੰਬਰ 1, ਉਮੀਦਵਾਰ ਆਪਣੇ ਯੋਗਤਾ ਦਾ ਤਜਰਬਾ, ਜਿਹੜੀ ਉਹ ਬੰਦੇ ਕੋਲ ਯੋਗਤਾ ਹੈਗੀ ਸਾਰੀ, ਤਜਰਬਾ, ਰਜਿਸਟ੍ਰੇਸ਼ਨ ਪੰਜਾਬ ਮੈਡੀਕਲ ਕੌਂਸਲਰ NMC, ਮੈਂ 10ਵੀਂ ਦੇ ਵਿੱਚ ਪੰਜਾਬੀ ਵਾਲਾ ਸਰਟੀਫਿਕੇਟ ਜ਼ਰੂਰ, ਉਮਰ ਹੱਦ ਦਾ ਸਬੂਤ ਹੋਣਾ ਜ਼ਰੂਰੀ ਹੈ। ਠੀਕ ਹੈ। ਇਹ ਟੈਸਟੀਮੋਨੀਅਲਜ਼ ਹੁੰਦੇ ਨੇ ਇਹਨਾਂ ਦੇ, ਠੀਕ ਹੈ ਜੀ, ਉਹ ਵੀ ਲੈ ਕੇ ਨਾਲ ਜਾਣਾ ਜ਼ਰੂਰੀ ਨੇ ਤੇ ਨਾਲ ਨਾਲ ਇਹਨਾਂ ਦੀਆਂ ਜਿਹੜੇ ਕਿ ਪਾਸਪੋਰਟ ਫੋਟੋਆਂ ਹੋਣੀਆਂ ਜ਼ਰੂਰੀ ਨੇ, ਜੋ ਕਿ ਸੈਲਫ ਅਟੈਸਟਡ ਹੋਣ। ਦੋ ਤੁਹਾਡੇ ਕੋਲ ਫੋਟੋਆਂ ਹੋਣੀਆਂ ਜ਼ਰੂਰੀ ਨੇ। 10ਵੀਂ ਦਾ ਸਰਟੀਫਿਕੇਟ ਜੋ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਜੇਕਰ ਕੋਈ ਵੀ ਉਮੀਦਵਾਰ ਮੌਕੇ 'ਤੇ ਨਹੀਂ ਪਾਇਆ ਜਾਂਦਾ ਤਾਂ ਇਹ ਕਿਸੇ ਵੀ ਟਾਈਮ ਜਿਹੜੀ ਕਿ ਪੋਸਟਾਂ ਨੇ ਕੈਂਸਲ ਕਰ ਸਕਦੇ ਨੇ। ਠੀਕ ਹੈ ਜੀ। ਤੁਹਾਨੂੰ ਕੋਈ TADA ਵਗੈਰਾ ਨਹੀਂ ਦਿੱਤਾ ਜਾਊਗਾ। ਅਸਾਮੀ ਦੀ ਗਿਣਤੀ ਕਿਸ ਟਾਈਮ ਵਧਾਈ ਜਾਂ ਘਟਾਈ ਜਾ ਸਕਦੀ ਹੈ। ਜੇ ਕੋਈ ਨੂੰ ਸਪਸ਼ਟ ਨਹੀਂ ਲੱਗਦਾ, ਕੋਈ ਵਧੀਆ ਗੱਲ ਨਹੀਂ ਲੱਗਦੀ, ਕੈਂਸਲ ਕਰ ਸਕਦੇ ਨੇ। ਉਹ ਇਹਨਾਂ ਦੇ ਹੱਥ ਵਿੱਚ ਹੋਊਗਾ, ਉਹਦੇ 'ਤੇ ਆਪਾਂ ਕੋਈ ਆਰਗੂਮੈਂਟ ਇਹਨਾਂ ਨਾਲ ਨਹੀਂ ਕਰ ਸਕਦੇ। ਠੀਕ ਹੈ ਜੀ। ਜੇ ਸਾਡੇ ਦੁਆਰਾ ਦਿੱਤਾ ਤੁਹਾਨੂੰ ਅਪਡੇਟ ਵਧੀਆ ਲੱਗਦਾ ਹੈ, ਠੀਕ ਹੈ, ਇਸ ਵੀਡੀਓ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਕੋਈ ਜ਼ਰੂਰਤਮੰਦ ਮੇਰਾ ਭੈਣ ਭਰਾ ਹੋਵੇ, ਉਹ ਤੱਕ ਵੀਡੀਓ ਪਹੁੰਚਦੀ ਹੋ ਸਕੇ। ਹੁਣ ਨੈਕਸਟ ਇਲੈਕਸ਼ਨ ਦੀ ਤਿਆਰੀ ਕਰਨੀ ਹੋਵੇ ਟੀਚਰ ਦੀ। ਟੀਚਰ ਕਾਹਦਾ ਜੀ? Punjabi Master Cadre. ਲੋਕ ਬਹੁਤ ਬੈਚ ਦੇ ਰਹੇ ਨੇ, ਸਾਰੇ ਪੇਡ ਬੈਚ ਦੇ ਰਹੇ ਨੇ, ਕੋਈ ਕਿੰਨੇ ਦਾ, ਕੋਈ 25,000, ਕੋਈ 30,000, ਕੋਈ ਕਿਵੇਂ, ਪਰ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਦੇ ਰਹੇ ਹਾਂ। ਆਪਣਾ ਇੱਕ ਵਾਰ ਤੁਸੀਂ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਕਲਾਸਾਂ ਪਈਆਂ ਨੇ, ਠੀਕ ਹੈ ਜੀ, ਜਾਂ ਆਪਣੇ ਚੈਨਲ 'ਤੇ ਪਲੇਲਿਸਟ ਬਣੀ ਹੋਈ ਕਲਾਸਾਂ ਪਈਆਂ ਨੇ, ਉੱਥੇ ਜਾ ਕੇ ਦੇਖ ਲਓ। ਤੇ ਜੋ ਬੰਦਾ ਪੇਡ ਕਲਾਸਾਂ ਤੁਸੀਂ ਉਹ ਵੀ ਲਾਓ ਨਾਲ ਤੇ ਉਹਦੇ ਨਾਲ ਆਪਣੀ ਕੰਪੈਰੀਜ਼ਨ ਕਰਕੇ ਦੇਖ ਲਿਓ ਆਪਣੀਆਂ ਕਲਾਸਾਂ ਲੈਵਲ ਕੀ ਬਹੁਤ ਜ਼ਿਆਦਾ ਹਾਈ ਹੋਊਗਾ। ਠੀਕ ਹੈ ਜੀ। ਜੇ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਠੀਕ ਹੈ ਜੀ। ਸੱਚ ਇੱਕ ਹੋਰ ਗੱਲ ਕਿ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ WhatsApp group ਦਾ ਲਿੰਕ ਵੀ, ਉਹ ਜ਼ਰੂਰ ਜੁਆਇਨ ਕਰ ਲਓ। ਜੇ ਕਿਸੇ ਨੂੰ ਕੁਝ ਪੁੱਛਣਾ ਕਰਨਾ ਹੋਵੇ, ਨਿਊ ਅਪਡੇਟ ਕੁਛ ਵੀ, ਮੈਂ ਉਹ 'ਤੇ ਜ਼ਰੂਰ ਪਾ ਕੇ ਜਾਂਦਾ। ਠੀਕ ਹੈ ਜੀ, ਧੰਨਵਾਦ।